ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਦੋ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8264818960 ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਦੋ ਨਗ ਆ ਭਰਾ, ਗੱਭਣੀਆਂ ਦੋਨੇ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਜੀ? ਵੱਡੀ ਵੈੜ ਤੋਂ ਸ਼ੁਰੂ ਕਰ।
ਇਧਰੋਂ ਕਰ, ਇਧਰੋਂ ਕਰ ਲਾ ਭਰਾ।
ਸੂਆ ਕਿੰਨਵਾਂ ਜੀ?
ਵੀਰੇ ਦੂਜੇ ਸੂਏ ਸੂਣੀ ਆ।
ਸਮਾਂ ਕਿੰਨਾ ਲਊਗੀ ਜੀ?
ਸੂਣ ਨੂੰ ਵੀਰੇ 2-3 ਦਿਨ ਲੈ ਜੂਗੀ, ਸੂਣ ਰਾਤ ਨੂੰ ਸੂਪੇ।
ਖੁੱਲੇ ਹੀ। ਠੀਕ ਹੈ ਜੀ।
ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਓਕੇ ਆ ਭਰਾ।
ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਬਰਾੜ ਬਾਈ ਪਲੂਥ ਥੱਲੋਂ ਕਹਿੰਦੇ 25 ਕਿਲੋ ਚੋਇਆ, ਬਾਕੀ ਗਾਂ ਅਗਲੀ ਸੇਵਾ।
ਠੀਕ ਆ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਕੱਦ ਕਾਠ ਵੀ ਚੰਗਾ ਆ ਜਾਂਦਾ, ਫੁੱਲ ਵਜਨ ਵਜੂਦ ਵਾਲੀ ਆ ਦੁੱਧ।
ਗਰਮੀ ਦਾ ਤੋਹਫਾ ਹੀ ਆ ਬਰਾੜ।
ਸਹੀ ਗੱਲ ਹੈ ਜੀ।
ਹਾਂਜੀ।
ਦਿਨ ਹਜੇ ਲੈ ਜੂਗੀ, 3-4 ਦਿਨ ਲੈ ਜੂ। ਤਿਆਰੀ ਅੱਜ ਵੀ ਸੋਹਣੀ ਕਰੀ ਫਿਰਦੀ ਹੈ ਤੇ ਤਿੰਨਾਂ ਚਾਰਾਂ ਦਿਨਾਂ ਤੱਕ ਤਾਂ ਪੂਰਾ।
ਲੇਵਾ ਲੂਵਾ ਬਾਈ ਬਰਾੜ ਬਾਈ, ਲੇਵਾ ਲੂਵਾ ਦਿਖਾ ਦੇ ਬੱਚੀ ਦਾ।
ਸਹੀ ਗੱਲ ਹੈ, ਟੌਪ ਦਾ ਹਵਾਨਾ ਤਿਆਰ ਕਰ ਲੂ, ਵੱਡੀ ਆ।
ਹਾਂਜੀ। ਕੱਦ ਕੁੱਦ ਵਜਨ ਬਰਾੜ ਬਾਈ ਪੂਰਾ ਬੱਚੀ ਦਾ, ਐਵੇਂ ਨਿੱਕੀ ਮੰਨ ਕੇ ਨਾ ਕੋਈ ਬੰਦਾ, ਤੇ ਫੇਸ ਕੁਆਲਿਟੀ ਵੇਖ ਲਾ, ਵਹਿੜਾ ਵਰਗਾ ਮੂੰਹ ਆ ਬੱਚੀ ਦਾ।
ਠੀਕ ਆ। ਲਓ ਜੀ, ਕਰ ਲਓ ਚੈੱਕ।
ਹਾਂਜੀ।
ਚੰਗੀ ਆ ਵੱਛੀ, ਜਾਨੀ ਦੁੱਧ ਖੁੱਲਾ ਪਿਆਊਗਾ।
ਮੈਂ ਕਿਹਾ ਗਰਮੀ ਦਾ ਵਜਨ ਆ ਬਰਾੜ, ਦੁੱਧ ਬਾਹਲਾ ਨਹੀਂ ਕਹਿੰਦੇ, ਪਲੂਣ ਥੱਲੋਂ 25 ਕਿਲੋ ਚੋਇਆ ਵਾ। ਆਪਾਂ ਤੈਨੂੰ 30 ਕਿਲੋ ਕਹਿ ਦਈਏ, 25-26 ਕਿਲੋ ਦਾ ਬਰਾੜ ਐਤਕੀ ਵੀ ਨਹੀਂ ਮਰਦੀ।
ਸਹੀ ਗੱਲ ਹੈ ਜੀ, ਖੁੱਲਾ ਪਿਆ ਜੀ।
ਖੁੱਲਾ ਕੱਦ ਕੁੱਦ ਵਜਨ ਵਜਨਦਾਰ ਦੀ ਆ, ਵਧੀਆ ਬੱਚੀ ਆ।
ਠੀਕ ਆ। ਬਾਕੀ ਚੰਗੀ ਆ, ਮਿਲਕ ਵੇਨ ਵੀ ਦੋਨੇ ਪਾਸੋਂ ਸਟਰੋਂਗ ਆਉਂਦੀ ਰੱਸੇ ਵਰਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਚਮਕ।
ਇਹ ਤਾਂ ਬਰਾੜ ਬਾਈ ਦੁੱਧ ਦੂਜਾ ਕਹਿੰਦੇ HF ਦਾ ਹੁੰਦਾ ਪਤਲਾ, ਇਹਦਾ ਦੁੱਧ ਵੀ ਸੰਘਣਾ ਹੀ ਹੋਣਾ।
ਹਾਂ, ਇਹ ਵੀ ਸੰਘਣਾ ਹੀ ਹੋਊਗਾ। ਸਹੀ ਗੱਲ।
ਹਾਂ, ਇਹ ਤਾਂ ਇੱਕ ਹਿਸਾਬ ਦੀ ਮੱਝ ਹੀ ਆ, ਤੋਕੜ ਮੱਝ ਸਮਝ ਲਾ, ਸੱਜਰ ਮੱਝ ਸਮਝ ਲਾ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਆ।
ਹਾਂਜੀ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਨੇ।
ਬਰਾੜ ਬਾਈ ਮੁੱਲ ਬੱਚੀ ਦਾ ਹੋਊਗਾ ਫੋਨ ਤੇ, ਠੀਕ ਹੈ।
ਠੀਕ ਆ।
ਗੱਲ ਐ ਆ ਨਾ, ਆਪਣੇ ਭੈਣ ਭਰਾ ਵਪਾਰੀ ਭਰਾ ਲੈ ਕੇ ਜਾਂਦੇ ਆ, ਉਹ ਕਹਿੰਦੇ ਫਿਰ ਬਾਈ ਮੁੱਲ ਖੁੱਲ ਜਾਂਦਾ ਵਾ ਵੇਚਣ ਵਾਸਤੇ, ਠੀਕ ਆ ਬਾਈ।
ਹਾਂਜੀ, ਇਹ ਤਾਂ ਠੀਕ ਆ ਵੀਰੇ। ਠੀਕ ਆ।
ਮੁੱਲ ਹੋਊਗਾ ਫੋਨ ਤੇ ਬੱਚੀ ਦਾ, ਉਹ ਤਾਂ ਮੁੱਲ ਵੀ ਫੋਨ ਤੇ ਹੋਊਗਾ ਬੱਚੀ ਦਾ, ਠੀਕ ਆ।
ਠੀਕ ਆ। ਠੀਕ ਆ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਏ ਸੂਣੀ ਆ, ਸੂਣ ਨੂੰ ਵੀਰੇ ਹਫਤਾ ਬੱਚੀ ਲੈ ਜੂ ਇਹ।
ਸਮਾਂ ਕਿੰਨਾ ਲਊਗੇ ਜੀ? ਠੀਕ ਆ। ਕਿੰਨਾ ਪਿਆ ਜੀ?
ਪਲੂਨ ਨੇ ਵੀਰੇ 17 ਕਿਲੋ ਪਿਆ, 18 ਕਿਲੋ।
ਥਣਾਂ ਦੀ ਗਾਰੰਟੀ ਆ?
ਓਕੇ ਆ ਬਰਾੜ ਬਾਈ।
ਤੋਰ ਕੇ ਦਿਖਾ ਦੀ ਵੀਰੇ, ਇਹ ਜਰਸੀ ਚ ਪੈ ਜਾਂਦੀ ਹੈ ਜੀ।
ਵੀਰੇ ਕਿਹੜਾ ਕਹਿੰਦਾ ਨਾ ਜਰਸੀ ਆ ਲੈਣੀ ਆ, ਚਾਹ ਬਣਾ ਪੰਜਾਬ ਵਾਲੀ ਜਰਸੀ ਆ ਬਰਾੜ ਬਾਈ, ਇਹ ਹਿਮਾਚਲ ਵਾਲੀ ਜਰਸੀ ਨਹੀਂ।
ਹੂੰ, ਠੀਕ ਆ। ਅੱਛਾ, ਛੋਟੀ ਜੀ ਨੀ, ਚੰਗੀ ਆ।
ਹਾਂ, ਛੋਟੀ ਬੱਚੀ ਨਹੀਂ, ਵਜਨ
ਥਣ ਬੜਾ ਟੌਪ ਦਾ ਲੱਗਿਆ ਵਾ, ਮੋਟਾ ਮੋਟਾ ਥਣ, ਕੱਲਾ ਕੱਲਾ ਨਿਖੜਮ, ਰੰਗ ਪ੍ਰਿੰਟ ਵੀ ਪੂਰਾ ਚੰਗਾ।
ਬਰਾੜ ਕਿਦਨ ਸੂਈ ਨਾ ਬੱਚੀ, ਚਲ ਮਾਨ ਨਹੀਂ ਕਰਦੇਗੇ, ਮੈਂ ਕਹਿਣਾ ਚੋਣੀ ਨਾ ਪਵੇ ਕਰਮ ਵਾਲੀ ਪਹਿਲਾਂ ਸੂਣ ਤੋਂ, ਇੰਨਾ ਬਣੂ ਬੱਚੀ।
ਹੂੰ, ਅੱਛਾ, ਇੰਨਾ ਬਣੂਗੀ ਜੀ।
ਹਾਂ, ਵਜਨਦਾਰ ਵੇਖ ਲਾ ਬੱਚੀ ਦੀ, ਫੇਸ ਕੁਆਲਿਟੀ ਵੇਖ ਲਾ, ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਰਸੀ ਬਰਾੜ।
ਠੀਕ ਹੈ ਵੀਰੇ, ਬਾਕੀ ਪੂਰੀ ਚੰਗੀ ਆ। ਠੀਕ ਆ ਵੀਰੇ।
ਹਾਂਜੀ।
ਬਾਕੀ ਚਮਕ ਦਮਕ ਵਾਲੀ ਆ, ਕੋਈ ਐ ਨੀ ਗੀ, ਵਜਨਦਾਰ ਫੁੱਲ ਆ ਬਈ।
ਵਜਨਦਾਰ ਵਾਲੀ ਆ ਬਰਾੜ ਬਈ, ਥਾਂ ਲੇਵਾ ਚੰਗਾ ਲੱਗਾ, ਠੰਡੀ ਸੀਲ ਪੂਰੀ ਆ, ਸੀਮਨ ਵੀ ਕਹਿੰਦੇ ਚੰਗਾ ਭਰਾਇਆ, ਬਾਕੀ ਬਰਾੜ ਬਈ ਆਪਾਂ ਐਵੇਂ ਕਹਿ ਦਈਏ ਉਹਦਾ ਭਰਾਇਆ ਫਲਾਨਾ ਭਰਾਇਆ ਨਾ, ਉਹਦਾ ਫਾਇਦਾ ਨਹੀਂ, ਕੋਈ ਲੋੜ ਹੀ ਨਹੀਂ।
ਉਹਦਾ ਫਾਇਦਾ
ਹਾਂਜੀ।
ਚੰਗੀ ਹੈ ਜਾਨੀ ਜਿੰਨੀ
ਕਿੰਨੀ ਵੀ ਹੈਗੀ ਆ ਬਰਾੜ, ਚੰਗੀ ਆ ਆਪਦੇ ਹਿਸਾਬ ਨਾਲ।
ਜਾਇਜ਼ ਜੀ ਡਿਮਾਂਡ ਇਹਦੀ?
ਇਹਦਾ ਬਰਾੜ ਬਾਈ ਬੱਲ ਫੋਨ ਤੇ ਹੋਣਾ।
ਇਹਦਾ ਵੀ ਫੋਨ ਤੇ।
ਕਿਉਂਕਿ ਫੋਨ ਤੇ ਬਰਾੜ ਬਾਈ ਐ ਆ, ਕੋਈ ਵੇਚਣ ਵਾਲਾ ਭਰਾ ਲੈ ਕੇ ਆਂਦਾ ਵਾ, ਫਿਰ ਤੈਨੂੰ ਪਤਾ ਪਰਦਾ ਖੁੱਲ ਜਾਂਦਾ।
ਇਹ ਤਾਂ ਗੱਲ ਹੈਗੀ ਹੈ।
ਠੀਕ ਹੈ ਨਾ? ਹੁਣ ਆਪਣੇ ਤਾਂ ਲੈ ਕੇ ਆਂਦੇ ਭਰਾ ਵੇਚਣ ਵਾਲਾ ਹਰ ਇੱਕ ਬੰਦਾ, ਤੇ ਗਾਂਹ ਦੀ ਗਾਂਹ ਫਿਰ ਅਗਲਾ ਕਹਿੰਦਾ ਬਈ ਮਾੜਾ ਮੋਟਾ ਸਾਡਾ ਵੀ ਖਿਆਲ ਰੱਖ ਲਿਆ ਕਰੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।